ਜੋ ਝਟਪਟ ਹੀ ਬਣ ਜਾਂਦਾ, ਜਿਹਨੂੰ ਅਸੀਂ ਰੈਗੂਲਰ ਬਣਾ ਕੇ ਰੈਗੂਲਰ ਹੀ ਖਾ ਸਕਦੇ ਹਾਂ। ਮੇਰੇ ਕੋਲ ਇੱਕ ਪਾਉ ਪਏ ਹੋਏ ਸੀ ਆਂਵਲੇ, ਅਤੇ ਜਿਹਦੇ ਵਿੱਚੋਂ ਕੁਛ ਮੈਂ ਵਰਤ ਵੀ ਲਏ ਹੋਏ ਸੀਗੇ, ਅਤੇ ਮੇਰੇ ਦਿਮਾਗ 'ਚ ਆ ਰਿਹਾ ਸੀ ਕਿ ਮੈਂ ਇਹਨਾਂ ਦਾ ਕੁਛ ਨਾ ਕੁਛ ਬਣਾ ਲਵਾਂ, ਹੈ ਨਾ। ਅਤੇ ਮੈਂ ਸੋਚਿਆ ਚਲੋ ਆਪਾਂ ਫਟਾਫਟ ਬਣਨ ਵਾਲਾ ਅਚਾਰ ਬਣਾ ਲੈਂਦੇ ਹਾਂ। ਅਤੇ ਮੈਂ ਗਰਮ ਪਾਣੀ ਕਰਕੇ ਚੰਗੀ ਤਰ੍ਹਾਂ ਪਾਣੀ ਨੂੰ ਉਬਾਲਿਆ, ਉਹਦੇ ਵਿੱਚ ਪਾਏ ਆਂਵਲੇ, ਅਤੇ ਫਿਰ ਮੈਂ ਨਾਲ ਦੀ ਨਾਲ ਇਹਨਾਂ ਨੂੰ ਚੈੱਕ ਕਰਦੀ ਰਹੀ। ਜਦੋਂ ਚੰਗੀ ਤਰ੍ਹਾਂ ਇਹ ਗਲ ਗਏ ਅਤੇ ਫਿਰ ਉਸ ਤੋਂ ਬਾਅਦ ਮੈਂ ਕਰਤਾ ਗੈਸ ਬੰਦ, ਅਤੇ ਇੱਕ ਇੱਕ ਕਰਕੇ ਜਿਵੇਂ ਮੈਂ ਇਹਨਾਂ ਨੂੰ ਪਲੇਟ ਵਿੱਚ ਕੱਢ ਲਿਆ, ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਠੰਡਾ ਕਰਕੇ ਫਿਰ ਉਸ ਤੋਂ ਬਾਅਦ ਮੈਂ ਅਗਲਾ ਕੰਮ ਸ਼ੁਰੂ ਕੀਤਾ। ਅਤੇ ਜਿਹੜੇ ਆਂਵਲੇ ਆ ਉਹ ਪੇਟ ਵਾਸਤੇ ਵੈਸੇ ਵੀ ਬਹੁਤ ਵਧੀਆ ਹੁੰਦੇ, ਸਾਡੇ ਡਾਈਜੈਸਟ ਸਿਸਟਮ ਹੁੰਦਾ ਉਹਦੇ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ। ਅਤੇ ਇਸੇ ਕਰਕੇ ਮੈਂ ਆਂਵਲਿਆਂ ਦਾ ਅਚਾਰ ਬਣਾਉਣਾ ਸ਼ੁਰੂ ਕੀਤਾ ਸੀ, ਕਿਉਂਕਿ ਇਹ ਬਹੁਤ ਜਲਦੀ ਖਰਾਬ ਹੋ ਜਾਂਦੇ ਆ, ਅਤੇ ਇਸ ਕਰਕੇ ਮੈਂ ਬਹੁਤ ਹੀ ਥੋੜ੍ਹਾ ਅਚਾਰ ਬਣਾਇਆ ਸੀ, ਕਿਉਂਕਿ ਫਿਰ ਇਹ ਖਤਮ ਹੋ ਜਾਏਗਾ ਅਤੇ ਆਪਾਂ ਨਾਲ ਦੀ ਨਾਲ ਹੋਰ ਵੀ ਬਣਾ ਸਕਦੇ ਹਾਂ। ਜਿਵੇਂ ਸਾਰੇ ਆਂਵਲੇ ਤੁਹਾਨੂੰ ਦੇਖ ਹੀ ਰਹੇ ਆ ਕਿ ਗਲ ਗਏ ਹੋਏ ਆ ਚੰਗੀ ਤਰ੍ਹਾਂ, ਹੈ ਨਾ। ਅਤੇ ਇਹਨਾਂ ਦੇ ਮੈਂ ਅਲੱਗ-ਅਲੱਗ ਪੀਸ ਕਰ ਲਿੱਤੇ ਹੋਏ ਸੀਗੇ। ਇਹਨਾਂ ਸਾਰਿਆਂ ਦੇ ਇੱਦਾਂ ਪੀਸ ਆਪਾਂ ਕਰ ਲੈਣੇ, ਬਹੁਤ ਈਜ਼ੀ ਹੋ ਜਾਂਦੇ ਜਦੋਂ ਆਪਾਂ ਪਾਣੀ ਵਿੱਚ ਉਬਾਲ ਲਏ ਨਾ, ਅਤੇ ਗਲ ਜਾਂਦੇ ਆ ਅਤੇ ਆਸਾਨੀ ਨਾਲ ਇਹ ਕੱਟੇ ਜਾਂਦੇ ਆ, ਹੈ ਨਾ। ਕੱਚੇ ਹੁੰਦੇ ਆ ਅਤੇ ਉਦੋਂ ਕਿੰਨੇ ਹਾਰਡ ਹੁੰਦੇ, ਇੱਦਾਂ ਇਹ ਬਿਲਕੁਲ ਸੋਫਟ ਹੋ ਚੁੱਕੇ ਸੀ। ਅਤੇ ਤਕਰੀਬਨ ਮੈਂ ਸਾਰੇ ਹੀ ਕੱਟ ਲਏ ਸੀ, ਅਤੇ ਉਸ ਤੋਂ ਬਾਅਦ ਮੈਂ ਅਗਲਾ ਕੰਮ ਸ਼ੁਰੂ ਕਰਨਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਰੇਕ ਅਚਾਰ ਜੋ ਵੀ ਆਪਾਂ ਬਣਾਉਂਦੇ ਸਰ੍ਹੋਂ ਦੇ ਤੇਲ ਵਿੱਚ ਹੀ ਬਣਦਾ ਆ, ਅਤੇ ਸਰ੍ਹੋਂ ਦਾ ਤੇਲ ਪਹਿਲਾਂ ਹੀ ਸੜਿਆ ਹੋਇਆ ਮੇਰੇ ਕੋਲ ਪਿਆ ਹੋਇਆ ਸੀ, ਅਤੇ ਮੈਂ ਉਹਦੇ ਵਿੱਚ ਹੀ ਇਹਨਾਂ ਨੂੰ ਫਰਾਈ ਕਰਨ ਦੀ ਸੋਚ ਰਹੀ ਸੀ। ਅਤੇ ਹੁਣ ਤਕਰੀਬਨ ਮੈਂ ਸਾਰੇ ਆਂਵਲੇ ਕੱਟ ਲਏ ਆ, ਅਤੇ ਹੁਣ ਆਪਾਂ ਕਰਾਂਗੇ ਥੋੜ੍ਹੇ ਜਿਹੇ ਤੇਲ 'ਚ ਦੋ ਚਾਰ ਚਮਚ ਤੇਲ ਪਾਵਾਂਗੇ, ਫਿਰ ਉਹਦੇ ਵਿੱਚ ਹੀ ਇਹਨੂੰ ਆਪਾਂ ਫਰਾਈ ਕਰਾਂਗੇ। ਅਤੇ ਇਸ ਤੋਂ ਬਾਅਦ ਦੇਖੋ ਸਾਰੇ ਮੈਂ ਕੱਟ ਲਏ ਆ, ਅਤੇ ਇਹਦੇ ਜਿੰਨੇ ਵੀ ਬੀਜ ਸੀ ਆ ਰਹੇ ਆਸਾਨੀ ਨਾਲ ਨਿਕਲ ਗਏ ਸੀ। ਅਤੇ ਹੁਣ ਮੈਂ ਫਰਾਈ ਪੈਨ ਕਰ ਲਿਆ ਗਰਮ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਤੇਲ, ਅਤੇ ਤੇਲ ਗਰਮ ਹੁੰਦੇ ਤੱਕ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਆਂਵਲੇ। ਆਂਵਲਿਆਂ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਫ ਵੀ ਆਪਾਂ ਫਰਾਈ ਕਰ ਲਾਂਗੇ, ਚੰਗੀ ਤਰ੍ਹਾਂ ਹਿਲਾ ਲਾਂਗੇ। ਇਹਦੇ ਵਿੱਚ ਮੈਂ ਕੁਛ ਵੀ ਨਹੀਂ ਜ਼ਿਆਦਾ ਮਸਾਲੇ ਪਾ ਰਹੀ, ਸਿਰਫ ਲਾਲ ਮਿਰਚ ਅਤੇ ਹਲਦੀ ਅਤੇ ਨਮਕ ਹੀ ਪਾ ਰਹੀ ਹਾਂ, ਹੋਰ ਮੈਂ ਕੁਛ ਨਹੀਂ ਪਾਉਣਾ। ਇਹਨੂੰ ਸਿੰਪਲ ਅਚਾਰ ਬਣਾਉਣਾ ਬਸ ਮੈਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਜੇ ਤੁਹਾਡੇ ਵਰਗੀਆਂ ਜਿਹੜੀਆਂ ਵੀ ਭੈਣਾਂ ਮੇਰੇ ਵਰਗੀਆਂ, ਹੈ ਨਾ, ਉਹਨਾਂ ਨੂੰ ਵੀ ਜੇ ਡਾਈਜੈਸਟ ਸਿਸਟਮ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਆਂਵਲੇ ਦਾ ਅਚਾਰ ਖਾਣ ਜ਼ਰੂਰ, ਇਹਦੇ ਨਾਲ ਸਭ ਸਾਡੀ ਪ੍ਰੋਬਲਮਸ ਦੂਰ ਹੋ ਜਾਂਦੀਆਂ, ਹੈ ਨਾ। ਅਤੇ ਆਹ ਦੇਖੋ ਮੈਂ ਨਾ ਇਹਦੇ ਵਿੱਚ ਸਾਰੇ ਹਲਦੀ ਵਗੈਰਾ ਨਮਕ ਮਿਰਚ ਪਾ ਦਿੱਤਾ ਸੀ, ਅਤੇ ਇਹ ਅਚਾਰ ਇਸ ਤੋਂ ਵੀ ਜ਼ਿਆਦਾ ਗਲ ਗਿਆ ਹੋਇਆ ਸੀ ਪਹਿਲਾਂ ਨਾਲੋਂ, ਹੈ ਨਾ। ਅਤੇ ਇਹਨੂੰ ਮੈਂ ਹੁਣ ਨਾ ਤਕਰੀਬਨ ਇਹ ਬਣ ਗਿਆ, ਅਤੇ ਇਹਨੂੰ ਮੈਂ ਰੱਖ ਲਿਆ ਸੀਗਾ ਅਤੇ ਪਲੇਟ ਵਿੱਚ ਕੱਢ ਲਿਆ ਸੀ। ਠੰਡਾ ਹੋ ਜਾਊਗਾ ਫਿਰ ਅਸੀਂ ਇਹਨੂੰ ਇੱਕ ਡੱਬੇ ਵਿੱਚ ਪਾਵਾਂਗੇ ਅਤੇ ਰੈਗੂਲਰ ਆਪਾਂ ਖਾਵਾਂਗੇ। ਇਹ ਜ਼ਿਆਦਾ ਦਿਨ ਤੱਕ ਨਹੀਂ ਚੱਲਦਾ ਹੁੰਦਾ, ਇਸ ਕਰਕੇ ਮੈਂ ਥੋੜ੍ਹਾ ਹੀ ਬਣਾਇਆ। ਇਹ ਵਿਧੀ ਬ ਅਚਾਰ ਬਣਾਉਣ ਦੀ ਤੁਹਾਨੂੰ ਕਿੱਦਾਂ ਲੱਗੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। Okay, bye bye.